ਸਿਸਟਮ ਦੀ ਵੱਡੀ ਖਬਰ ਮੁੰਡਾ ਲੜਕੀ ਨੂੰ ਕਰ ਰਿਹਾ ਸੀ ਬਲੈਕਮੇਲ ਲੜਕੀ ਨੇ ਲੜਕੇ ਤੇ ਇਲਜ਼ਾਮ ਲਗਾਇਆ ਕਿ ਅਸ਼ਲੀਲ ਵੀਡੀਓ ਬਣਾ ਕੇ 2 ਲੱਖ ਰੁਪਏ ਦੀ ਮੰਗ ਕਰ ਰਿਹਾ ਮੁੰਡਾ ਅਤੇ ਲੜਕੀ ਨੂੰ ਮਾਰਨ ਦੀ ਧਮਕੀ ਵੀ ਦੇ ਰਿਹਾ ਹੈ ਪੀੜਤਾ ਨੇ ਦੱਸਿਆ ਕਿ ਲੜਕਾ ਜਿਹੜਾ ਹੈ ਉਹ ਬਰਨਾਲੇ ਦਾ ਹੈ ਜੋ ਉਸ ਨੂੰ ਪਰੇਸ਼ਾਨ ਤੰਗ ਕਰ ਰਿਹਾ ਹੈ ਪੀੜਤ ਨੇ ਦੱਸਿਆ ਕਿ ਬਰਨਾਲਾ ਦਾ ਇੱਕ ਲੜਕਾ ਪਿਛਲੇ 6-7 ਮਹੀਨਿਆਂ ਤੋਂ ਉਸ ਦੇ ਨਾਲ ਸੰਬੰਧ ਵਿੱਚ ਰਿਹਾ ਹੈ ਉਸ ਨੇ ਕਿਹਾ ਕਿ ਮੈਂ ਪਟਿਆਲਾ ਦੀ ਹਾਂ ਤੇ ਲੜਕਾ ਬਰਨਾਲੇ ਦਾ ਹੈ ਉਸ ਨੇ ਕਿਹਾ ਕਿ ਮੇਰਾ ਵਿਆਹ ਪਹਿਲਾ ਹੋਇਆ ਸੀ ਪਰ ਮੇਰੇ ਪਤੀ ਨੇ ਮੈਨੂੰ ਤਲਾਕ ਦਿੱਤਾ ਜਿਸ ਤੋਂ ਬਾਅਦ ਮੇਰੇ ਪਤੀ ਨੇ ਵਿਆਹ ਕੀਤਾ ਹੈ ਬਰਨਾਲੇ ਦਾ ਮੁੰਡਾ ਇਹ ਸਭ ਜਾਣਦਾ ਹੈ ਉਸ ਨੇ ਦੱਸਿਆ ਕਿ ਉਸ ਨੂੰ ਭਰੋਸਾ ਦਿੱਤਾ ਸੀ ਕਿ ਉਹ ਮੇਰੇ ਨਾਲ ਵਿਆਹ ਕਰਾਏਗਾ ਜਿਸ ਤੋਂ ਬਾਅਦ ਲੜਕੇ ਨੇ ਇੱਕ ਅਸ਼ਲੀਲ ਵੀਡੀਓ ਬਣਾਈ ਉਸਨੇ ਦੱਸਿਆ ਕਿ ਪਿਛਲੇ 1 ਮਹੀਨੇ ਤੋਂ ਲੜਕੇ ਨੇ ਉਸ ਨੂੰ ਗੱਲਾਂ ਕਰਨੀਆਂ ਬੰਦ ਕਰ ਦਿੱਤੀਆਂ। ਉਹਨੇ ਕਿਹਾ ਕਿ ਪੁਲਿਸ ਸਟੇਸ਼ਨ 2 ਤੇ ਪਹਿਲਾਂ ਹੀ ਲੜਕੇ ਤੋਂ ਐਫ ਆਈ ਆਰ ਦਰਜ ਕੀਤੀ ਗਈ ਸੀ ਜਿਸ ਤੇ ਐਸ ਐਸ ਪੀ ਦਫ਼ਤਰ ਵਿੱਚ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਉਸਨੇ ਦੱਸਿਆ ਕਿ ਲੜਕਾ ਮੇਰੇ ਨੰਬਰ ਤੇ ਮੈਨੂੰ ਧਮਕੀ ਦੇ ਰਿਹਾ ਹੈ ਮਾਰਨ ਦੀ। ਉਹਨੇ ਕਿਹਾ ਕਿ ਮੈਂ ਲੜਕੇ ਨੂੰ 70000 ਰੁਪਏ ਦਿੱਤੇ ਹਨ ਅਤੇ ਹੁਣ ਉਹ 2 ਲੱਖ ਰੁਪਏ ਦੀ ਮੰਗ ਕਰ ਰਿਹਾ ਹੈ। ਮੇਰਾ ਨਾਮ ਅਮਨਜੋਤ ਕੌਰ ਹੈ। ਮੈਂ ਪਟਿਆਲੇ ਤੋਂ ਹਾਂ। ਤੇ ਬਰਨਾਲੇ ਦਾ ਇਹ ਮੁੰਡਾ ਸੀ 6-7 ਮਹੀਨਿਆਂ ਤੋਂ ਮੇਰੇ ਲਿੰਕ 'ਚ ਸੀ ਤੇ ਮੇਰਾ ਡਿਵੋਰਸ ਹੋਇਆ ਸੀ ਇਹਨੂੰ ਸਭ ਕੁਝ ਪਤਾ ਸੀ ਸ਼ੁਰੂ ਤੋਂ ਵੀ ਮੇਰਾ ਡਿਵੋਰਸ ਹੋਇਆ ਮੇਰੇ ਹਸਬੰਦ ਨੇ ਆਲਰੇਡੀ ਮੈਰਿਜ ਕਰਵਾ ਲਈ ਸੀ ਕਿਸੇ ਹੋਰ ਨਾਲ ਤੇ ਇਹਨੇ ਮੈਨੂੰ ਟਰਸਟ ਦਿਵਾਇਆ ਸੀ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ ਜਿਵੇਂ ਜਿਵੇਂ ਮੈਨੂੰ ਕਹਿੰਦਾ ਰਿਹਾ ਮੈਂ ਮੰਨੀ ਗਈ ਮੇਰੀ ਨਿਊਡ ਵੀਡੀਓ ਵਗੈਰਾ ਬਣਾਈ ਕਿਆ ਮੈਨੂੰ ਮੈਨੂੰ ਆਇਆ ਸੀ ਮੈਂ ਇਸ ਲਈ ਮੰਨੀ ਸੀ ਇਹਦੀ ਗੱਲ ਕਿਉਂਕਿ ਇਹ ਮੈਨੂੰ ਕਹਿੰਦਾ ਸੀ ਵੀ ਤੂੰ ਵੀ ਮੈਨੂੰ ਛੱਡਣਾ ਦਵੇਂ ਮੈਨੂੰ ਯਕੀਨ ਦਿਵਾ ਅੱਜ ਮੈਂ ਆਈ ਜਦੋਂ ਇਹਨਾਂ ਦੇ ਘਰ ਮੈਂ ਕਿਹਾ ਇੱਕ ਮਹੀਨੇ ਤੋਂ ਇਹਨੇ ਮੇ ਨਾਲ ਗੱਲ ਬੰਦ ਕਰ ਦਿੱਤੀ ਮੈਨੂੰ ਯੂਜ਼ ਕਰਦਾ ਰਿਹਾ ਹੋਟਲਾਂ 'ਚ ਲੈ ਕੇ ਜਾਂਦਾ ਰਿਹਾ ਤੇ ਅੱਜ ਜਦੋਂ ਮੈਂ ਇਹਦੇ ਘਰ ਆਈ ਤੇ ਇਹਦੀ ਭੈਣ ਨੇ ਸਮਝਣਾ ਨਹੀਂ ਮੇਰੇ ਤੇ ਹੱਥ ਚੱਕਿਆ ਮੈਂ 112 ਤੇ ਕਾਲ ਕੀਤੀ ਤੇ ਮੇਰੀ ਸਿਟੀ ਟੂ ਥਾਣੇ 'ਚ ਬਰਨਾਲੇ 'ਚ ਐਫ ਆਰ ਆਈ ਜਿੱਥੇ ਕੋਈ ਸੁਣਵਾਈ ਨਹੀਂ ਹੋਈ ਮੇਰੀ ਫੇਰ ਮਨੇ ਐਸਐਸਵੀ ਦਫਤਰ ਕੰਪਲੀਟ ਦਿੱਤੀ ਤੇ ਇਹ ਮੇਰੇ ਨੰਬਰ ਵੰਡ ਰਹੇ ਨੇ ਮੈਨੂੰ ਧਮਕੀਆਂ ਦੇvare ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋ ਨਹੀਂ ਪੈਸੇ ਦੇ ਫੇਰ ਵੀਡੀਓ ਡਿਲੀਟ ਕਰੂੰਗਾ ਮੇਰੇ ਹੱਥ ਜੋੜ ਕੇ ਮੈਂਂਦੀਆ ਮੈਨੂੰ ਇਨਸਾਫ ਦੋ ਮੇਰਾ ਮਾਵਾਬ ਵੀ ਨਹੀਂ ਕਿ ਮੇਰਾ ਬਾਪ ਵੀ ਨਹੀਂ ਆਏਗਾ ਮੈਂ ਬਹੁਤ ਦੁਖੀ ਹਾਂ ਮੈਂ ਬਸ ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ ਤੇ ਪਹਿਲਾਂ ਕਹਿੰਦਾ ਸੀ ਵਿਆਹ ਕਰਾਉਂਗਾ ਤੇ ਸਿਟੀ ਠਾਣੇ ਚ ਰਿਟਰਨ ਜੀ ਵੀ ਮੇਰੇ ਕੋਲ ਹੈਗਾ ਜਿੱਥੇ ਇਹਨੇ ਗੱਲ ਕਹੀ ਹੈ ਇਹਦੇ ਘਰਦਿਆਂ ਨੇ ਐਮਸੀ ਨੇ ਸਾਰਿਆਂ ਨੇ ਵੀ ਅਸੀਂ ਵਿਆਹ ਕਰਾਵਾਂਗੇ ਆ ਦੇਖ ਲਓ ਸੋ ਵਾਰ ਨੂੰ ਫਿਰ ਮੁੱਕਰ ਗਈ ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਵਾਂਗਾ ਕਹਿੰਦਾ ਕੁਝ ਵੀ ਕਰ ਲੈ ਤੂੰ ਐਸਐਸਪੀ ਦਫ਼ਤਰ ਇਹ ਬਰਨਾਲਾ ਐਸਐਸਪੀ ਦਫ਼ਤਰ ਦੀ ਕਾਰਵਾਈ ਕਹਿੰਦੇ ਨੇ ਵੀ ਹੋਏਗੀ ਮੈਂ ਜਾਣੀ ਇਹ ਕਾਰਵਾਈ ਹੋਵੇ ਉਹ ਤੇ ਉਹਨੇ ਜਿਵੇਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ ਮੈਨੂੰ ਤਾਂ ਪਹਿਲੇ ਹੀ ਧੋਖਾ ਮਿਲਿਆ ਹੋਇਆ ਸੀ ਮੇਰੇ ਘਰ ਵਾਲੇ ਤੋਂ ਮੈਂ ਦੂਸਰੀ ਵਾਰ ਉਹ ਤੇ ਯਕੀਨ ਕੀਤਾ ਸੀ ਵੀ ਜਿਵੇਂ ਉਹਨੇ ਮੈਨੂੰ ਬਲੈਕਮੇਲ ਕੀਤਾ ਜਿੰਨਾ ਜੋਗੀ ਮੈਂ ਹੈਗੀ ਸੀ ਉਹਨੂੰ ਦਿੱਤੇ ਪੈਸੇ ਵੀ ਉਹ ਤੇ ਹੁਣ ਬੰਦੀ ਕਾਰਵਾਈ ਹੋਵੇਗੀ ਪੈਸਿਆਂ ਦੀ ਮੰਗ ਕਰ ਰਹੀ ਸੀ 2 ਲੱਖ ਰੁਪਏ ਦੀ ਮੰਗ ਕਰਦਾ ਸੀ ਮੈਂ ਉਹਨਾਂ ਨੂੰ 70 ਹਜ਼ਾਰ ਦੇ ਚੁੱਕੇ ਹਾਂ ਕੈਸ਼ ਕਿਉਂਕਿ ਮੈਂ ਪਾਰਕ ਹਸਪੀਟਲ 'ਚ ਕੰਮ ਕਰਦੀ ਸੀ ਜੋ ਵੀ ਸੀ ਮੇਰਾ ਫੰਡ ਵਗੈਰਾ ਮੈਂ ਸਾਰਾ ਉਹਨੂੰ ਕਢਾ ਕੇ ਦਿੱਤਾ ਹੈ ਪਰਚਾ ਹੋਣਾ ਚਾਹੀਦਾ ਹੀ ਤੇ ਜੀ ਵੀ ਮੇਰੀ ਲਾਈਫ ਖਰਾਬ ਕੀਤੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਜਿਵੇਂ ਡਾਇਰੈਕਟ ਗੱਲ ਕਰਨ ਜਾਨੀ ਆ ਤਾਂ ਮੇਰੇ ਨਾਲ ਕੁੱਟਮਾਰ ਕਰਦੇ ਨੇ ਇੱਕ ਪੀਆ ਮੇਰੀ ਫਰੈਂਡ ਆਈ ਉਹ ਵੀ ਇਹਦੇ ਨਾਲ ਆ ਤੇ ਮੈਨੂੰ ਸਹਜਾਦ ਪੱਟੀ ਪੱਤ ਮੈਂ ਤਾਂ ਜਾਣਦੀ ਵੀ ਨਹੀਂ ਕੌਣ ਐ ਕੌਣ ਨਹੀਂ ਤੇ ਮੇਰੇ ਤੇ ਗਲਤ ਮਲਤ ਕੰਪਲੀਟਾ ਜੋੜ ਰਹੇ ਨੇ ਵੀ ਤੁਸੀਂ ਚਿੱਟਾ ਵੇਚਦੇ ਐ ਕਰਦੇ ਮੈਂ ਕਹਿੰਨੀ ਇੱਕ ਪ੍ਰੂਫ ਵੀ ਦੇਣ ਵੀ ਮੇਰਾ ਕੋਈ ਲਿੰਕ ਵੀ ਹੋਵੇ ਮੈਂ ਤਾਂ ਜਾਣਦੀ ਵੀ ਨਹੀਂ ਕਿਸੇ ਨੂੰ ਬਸ ਜਾਣ ਜਾਣ ਕੇ ਮੇਰੇ ਕੋਲ ਸਾਰੇ ਪ੍ਰੂਫ ਨੇ ਜੀ ਤੇ ਉਹ ਕੁੜੀ ਆਪ ਗਲਤ ਐ ਤੇ ਇਹਨਾਂ ਨਾਲ ਰਲ ਗਈ ਪਹਿਲਾਂ ਮੇਰੇ ਤੋਂ ਭੇਤ ਲੈ ਲੈ ਸਾਰੀ ਮੇਰੀ ਸਹੇਲੀ ਨੇ ਉਹਨਾਂ ਨਾਲ ਰਲ ਗਈ ਮੈਂ ਪਾਰਕੋ ਹਸਪੀਟਲ ਕੰਮ ਕਰਦੀ ਸੀ ਉੱਥੇ ਆਇਆ ਸੀ ਇਹ ਕਿਸੇ ਫਰੈਂਡ ਨਾਲ ਹਸਪੀਟਲ ਜਿੱਥੋਂ ਸਾਡੀ ਗੱਲ ਸ਼ੁਰੂ ਹੋਈ ਸੀ ਤੇ ਬਾਕੀ ਇਹਨੇ ਮੇ ਨਾਲ ਸ਼ੁਰੂ ਤੋਂ ਹੀ ਵਾਦਾ ਕੀਤਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ ਇਹਨਾਂ ਦੇ ਘਰ ਵੀ ਜਾਂਦੀ ਰਹੀ ਸੀ ਮੈਂ ਗੱਲ ਵੀ ਹੋਈ ਹੈ ਮੇਰੀ ਇਹਨਾਂ ਦੇ ਘਰ ਦੇ ਨਾਲ ਇਹਦੀ ਮੰਮੀ ਨਾਲ ਮੇਰੇ ਘਰ ਵੀ ਆਂਦਾ ਰਿਹਾ ਈ ਮੇਰੀ ਖੁਦ ਮੰਮਾ ਨਾਲ ਵੀ ਗੱਲ ਕਰਦਾ ਰਿਹਾ ਈ ਤੇ ਹੁਣ ਇਨਕਾਰ ਕਰਤਾ ਉਹਨੇ ਵਿਆਹ ਸ ਤਾਂ ਉਹਨਾਂ ਨੇ ਮੇਰੇ ਨਾਲ ਕਰੋਣੀ ਨਹੀਂ ਹੈਗੀ ਮੈਨੂੰ ਪਤਾ ਈ ਜੇ ਕਰਵਾ ਵੀ ਲਏਗਾ ਤਾਂ ਮੈਨੂੰ ਅੱਜ ਇੰਨੀਆਂ ਧਮਕੀਆਂ ਦੇ ਰਿਹਾ ਮੈਨੂੰ ਨਹੀਂ ਲੱਗਦਾ ਉਹ ਮੈਨੂੰ ਕੱਲ ਖੁਸ਼ ਰੱਖਣਗੇ ਜਾਂ ਕੁਝ ਹਾਂਜੀ ਮ ਕੱਲ ਅਮਨਜੋਤ ਕੌਰ ਨਾਮ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ ਮੇਰੇ ਪੇਸ਼ ਹੋਈ ਜਿਹਨੇ ਸੱਭੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ ਉਹਦਾ ਸ਼ੋਸ਼ਣ ਕੀਤਾ ਹੈਗਾ ਉਸਦੇ ਰਿਗਾਰਡਿੰਗ ਪੇਸ਼ ਹੋਈ ਸੀ ਜੋ ਮੈਂ ਦਰਖਾਸਤ ਉਹ ਇੰਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਆ ਉਹਦੀ ਪੜਤਾਲ ਤੇ ਜੋ ਬਣਦੀ ਆ ਕਾਰਵਾਈ ਕੀਤੀ ਜਾਏਗੀ ਨਹੀਂ ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ ਜੇ ਉਹ ਪੇਸ਼ ਹੋਈ ਆ ਉਹਨਾਂ ਦੱਸਿਆ ਵੀ ਅਸੀਂ ਪਹਿਲਾਂ ਸਿਟੀ 2 ਜਿੱਤੀ ਸੀ ਵੀ ਕੋਈ ਕਾਰਵਾਈ ਨਹੀਂ ਫਿਰ ਇਸੇ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਆ ਉਥੇ ਜਿਹੜੀ ਬਣਦੀਕਾਰ ਹੋਈ ਆ ਉਹ ਕੀਤੀ ਹੋਈ